ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਏ ਆ ਜੀ ਆਲੂਆਂ ਨੂੰ ਮਿੱਟੀ ਲਾਉਣ। ਇਹ ਸਾਡੇ ਕੋਲ ਦੋ ਕਿੱਲੇ ਹੈਗੇ ਨੇ। ਇਹ ਟਿਊਬਰ ਆਏ ਸੀ ਸਾਡੇ ਕੋਲ, ਵੱਖ-ਵੱਖ ਵੈਰਾਈਟੀਆਂ ਨੇ, ਤੇ ਇਹ ਤਕਰੀਬਨ ਦੋ ਢਾਈ ਕਿੱਲੇ ਥਾਂ ਆ। ਤੇ ਇਹਦੇ 'ਚ ਪਹਿਲੇ ਸਾਲ ਆਲੂ ਲਾਉਣ ਕਰਕੇ ਮੜੂਸੀ ਹੋ ਗਈ ਬਹੁਤ ਜ਼ਿਆਦਾ। ਵੈਸੇ ਤਾਂ ਖੈਰ ਸਪਰੇਅ ਜਿਹੜੀ ਇਹਨੂੰ ਕਵਾੜ ਵਾਲੀ ਟਾਈਮ ਨਾਲ ਕਰ ਲਈ ਸੀ, ਪਰ ਫਿਰ ਵੀ ਜਿਹੜੀ ਮੜੂਸੀ ਆ ਉਹ ਜ਼ਿਆਦਾ ਉੱਗ ਗਈ। ਤੇ ਆਹ ਦੇਖ ਸਕਦੇ ਹੋ ਪੂਰੇ ਭਰੇ ਪਏ ਆ ਖੇਤ। ਸਪਰੇਅ ਵੀ ਇਹਨੂੰ ਪੂਰੇ ਟਾਈਮ ਨਾਲ ਕੀਤੀ ਸੀ, ਪਰ ਫਿਰ ਵੀ ਕੋਈ ਅਸਰ ਜਿਹੜਾ ਇਹਨੇ ਨਹੀਂ ਕੀਤਾ। ਤੇ ਅੱਜ ਇਹਨੂੰ ਲਾ ਰਹੇ ਆ ਮਿੱਟੀ। ਮਿੱਟੀ ਲਾਉਣ ਦੇ ਨਾਲ ਵੱਟਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਹੋ ਗਈਆਂ ਨੇ। ਜਿੰਨਾ ਕਵਾੜ ਸੀਗਾ ਸਭ ਸਾਫ਼ ਕਰਤਾ ਇਹਨੇ। ਆਹ ਫਾਇਦਾ ਹੁੰਦਾ ਜੀ ਆਲੂ ਨੂੰ ਮਿੱਟੀ ਲਾਉਣ ਦਾ, ਕਿ ਜਿੱਥੇ ਦਵਾਈ ਅਸਰ ਨਹੀਂ ਕਰਦੀ ਉਹ ਵੱਟਾਂ ਜਿੰਨਾ ਕਵਾੜ ਹੁੰਦਾ ਆ ਉਹ ਸਾਰਾ ਮਿੱਟੀ ਲਾਉਣ ਦੇ ਨਾਲ ਜਿਹੜਾ ਖਤਮ ਹੋ ਜਾਂਦਾ। ਇਹ ਤਕਰੀਬਨ ਦੋ ਢਾਈ ਕਿੱਲੇ ਥਾਂ ਆ। ਇਹਨੂੰ ਲਾ ਕੇ ਮਿੱਟੀ ਕੱਲ੍ਹ ਨੂੰ ਲਾਵਾਂਗੇ ਪਾਣੀ। ਬਾਕੀ ਇਹ ਆਲੂ ਕਾਫੀ ਲੇਟ ਬੀਜਿਆ ਸੀ, ਤਕਰੀਬਨ ਪਹਿਲਾ ਆਲੂ ਤਾਂ ਸਾਡਾ ਜਿਹੜਾ ਤਿਆਰ ਹੋ ਗਿਆ ਬਿਲਕੁਲ। ਐਲ ਆਰ ਜਿਹੜਾ ਸੀ ਸਭ ਤੋਂ ਪਹਿਲਾਂ ਲਾਇਆ ਸੀ ਤਾਂ ਬਿਲਕੁਲ ਤਿਆਰ ਹੋ ਗਿਆ। ਤੇ ਆਹ ਕਿੱਲੇ ਲੱਗੇ ਸੀ ਬਹੁਤ ਲੇਟ, ਕਿਉਂਕਿ ਟਿਊਬਰ ਸੀ ਤੇ ਇਹਨਾਂ ਨੂੰ ਕਾਫੀ ਲੇਟ ਲਾਇਆ ਸੀ ਅਸੀਂ, ਕਿਉਂਕਿ ਸੀਡ ਹੀ ਤਿਆਰ ਕਰਨਾ ਸੀ, ਪਕਾ ਕੇ ਵੇਚਣਾ ਤਾਂ ਹੈ ਨਹੀਂ ਇਹਨੂੰ। ਬਾਕੀ ਇਹ ਹੈ ਕਿ ਵੱਟਾਂ ਬਿਲਕੁਲ ਸਾਫ਼ ਹੁੰਦੀਆਂ ਜਾਂਦੀਆਂ ਨੇ, ਕਬਾੜ ਜਿਹੜਾ ਬਿਲਕੁਲ ਇਹਨੇ ਖਤਮ ਕਰਤਾ। ਤੇ ਬਾਕੀ ਜਿਹੜਾ ਬੈੱਡਾਂ ਦੇ ਉੱਪਰ ਟੌਪ ਤੇ ਆ ਥੋੜ੍ਹਾ ਬਹੁਤਾ ਰਹਿ ਜਾਂਦਾ, ਇਹਦੀ ਕੋਈ ਇੰਨੀ ਦਿੱਕਤ ਨਹੀਂ, ਇਹ ਨਹੀਂ ਕੋਈ ਬਾਹਲਾ ਤੰਗ ਕਰਦਾ, ਕਿਉਂਕਿ ਇਹਨੇ ਸਾਨੂੰ ਇੱਕ ਤਾਂ ਪਾਣੀ ਪੂਣੀ ਲਾਉਣ 'ਚ ਬੜੀ ਦਿੱਕਤ ਆਉਂਦੀ ਆ, ਤੇ ਉੱਪਰ ਵਾਲਾ ਜਿਹੜਾ ਫਿਰ ਵੀ ਥੋੜ੍ਹਾ ਬਹੁਤਾ ਚੱਲ ਜਾਂਦਾ ਹੈ। ਤੇ ਬਾਕੀ ਅੱਜ ਹੋ ਜਾਏਗਾ ਇਹ ਵੀ ਕੰਪਲੀਟ। ਸਪਰੇਅ ਨੂੰ ਪਹਿਲੀ ਕੱਢਤੀ ਆ ਅਸੀਂ, ਖੈਰ ਅੱਜ ਤਾਂ ਵੈਸੇ ਦੂਸ ਦੂਸਰੀ ਹੋ ਗਈ, ਸਪਰੇਆਂ ਦੋ ਕਰਤੀਆਂ ਇਹਨੂੰ ਅਸੀਂ। ਤੇ ਪਹਿਲਾਂ ਐਮ ਪੰਤਾਲੀ ਕੀਤੀ ਸੀ, ਤੇ ਮੌਸਮ ਹੋ ਗਿਆ ਹੁਣ ਚੇਂਜ, ਧੁੰਦਾਂ ਵਗੈਰਾ ਕਾਫੀ ਪੈਣ ਲੱਗ ਗਈਆਂ ਨੇ, ਇਸ ਕਰਕੇ ਇਹਨੂੰ ਅੱਜ ਐਂਟਰਾਕੋਲ ਵੀ ਕਰਤੀ ਆ। ਬਾਕੀ ਹੋਰ ਜੋ ਇਹਨੂੰ ਐਨ ਪੀ ਕੇ ਵਗੈਰਾ ਜਿਹੜਾ ਜਿਹੜਾ ਪੈਣਾ ਸੀ ਪਾ ਕੇ ਅੱਜ ਕਰਤਾ ਜੀ ਇਹਨੂੰ ਕੰਪਲੀਟ। ਸਪਰੇਅ ਹੋ ਗਈ ਆ, ਮਿੱਟੀ ਲਾ ਕੇ ਇਹਨੂੰ ਹੁਣ ਦੂਸਰਾ ਪਾਣੀ ਲਾ ਦਾਂਗੇ।
ਤੇ ਪਾਣੀ ਦੇ ਨਾਲ ਹੀ ਇਹਨੂੰ ਜਿਹੜੀ ਖਾਦ ਪਾ ਦੇਵਾਂਗੇ ਇਹਨੂੰ। ਖਾਦ ਅਸੀਂ ਨੱਕੇ ਅੱਗੇ ਰੱਖਦੇ ਹਾਂ, ਛੱਟਾ ਅਸੀਂ ਮਾਰਦੇ ਨਹੀਂ। ਤੇ ਨੱਕੇ ਵਾਲੀ ਖਾਦ ਜਿਹੜੀ ਬਹੁਤ ਵਧੀਆ ਰਿਜ਼ਲਟ ਆਉਂਦਾ ਆ।